ਅੱਜ ਅਸੀਂ ਆਏ ਜੀ ਭੁੱਚੋ ਖੁਰਦ, ਤੁਹਾਨੂੰ ਦਿਖਾਵਾਂਗੇ ਪੁਰਾਣੀ ਹਵੇਲੀ ਤੇ ਨਾਲ ਕੁਝ ਪੁਰਾਣੀਆਂ ਜਗ੍ਹਾਵਾਂ। ਆਹ ਦੇਖ ਸਕਦੇ ਹੋ ਜੀ ਤੁਸੀਂ ਪੁਰਾਣਾ ਖੂਹ, ਹੁਣ ਤਾਂ ਬੰਦ ਕਰਤਾ। ਇਹ ਬਾਜ਼ਾਰ ਦੇ ਵਿੱਚ ਆ ਜੀ। ਇੱਧਰੋਂ ਦੇਖੋ ਸ਼ੈੱਡ ਵਗੈਰਾ ਆਇਆ ਹੋਇਆ ਬੈਠਣ ਵਾਸਤੇ, ਬੈਂਚ ਵਗੈਰਾ ਲੱਗੇ ਹੋਏ ਆ।
ਇੱਥੇ ਦਿਖਾ ਦੇ, ਇੱਧਰ ਇੱਧਰ ਸਾਹਮਣੇ ਇਦਾਂ ਲੋਕੇਸ਼ਨ ਹੈ ਇਹਦੀ ਸਾਰੇ।
ਆਹ ਸਾਈਡਾਂ ਨੇ ਜੀ ਇਹਦੇ, ਦੇਖ ਸਕਦੇ ਹੋ ਤੁਸੀਂ ਸਾਹਮਣੇ ਲੋਕੇਸ਼ਨ।
ਹੁਣ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ,
ਇੱਧਰ ਦੇਖੋ ਢਹਿ ਗਈ ਕੁਛ ਜੀ।
ਹੁਣ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ, ਆ ਜਾਓ।
ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ,
ਤੇ ਤੁਸੀਂ ਦੇਖ ਸਕਦੇ ਹੋ ਮੇਰੀ ਵੀ ਮੇਰੇ ਮਤਲਬ ਮੇਰੇ ਜੰਮਣ ਤੋਂ ਵੀ ਪਹਿਲਾਂ ਦੀ ਹਵੇਲੀ ਆ।
ਦੇਖ ਸਕਦੇ ਹੋ ਜੀ ਤੁਸੀਂ।
ਆ ਸਕਦੇ ਹੋ ਅੰਦਰ, ਇੱਧਰ ਆ ਸਕਦੇ ਹੋ।
ਹੁਣ ਤੁਹਾਨੂੰ ਦਿਖਾਉਣੇ ਆ ਅੰਦਰੋਂ। ਦੇਖੋ ਬਈ, ਡੇਢ ਤੋਂ ਦੋ ਫੁੱਟ ਦੀ ਕੰਧ ਹੈਗੀ ਘੱਟੋ ਘੱਟ। ਬਹੁਤ ਸੋਹਣੇ ਡਿਜ਼ਾਈਨ ਬਣਾਏ ਹੋਏ ਆ ਦੇਖੋ ਤੁਸੀਂ ਬਾਰਾਂ ਦੇ ਉੱਪਰ ਗਲਾਈ ਵਾਲੇ। ਪੁਰਾਣੇ ਜ਼ਮਾਨੇ 'ਚ ਇਹੋ ਜਿਹੇ ਡਿਜ਼ਾਈਨ ਜ਼ਿਆਦਾ ਬਣਦੇ ਸੀਗੇ ਜੀ। ਆਹ ਤੁਸੀਂ ਦੇਖ ਸਕਦੇ ਹੋ। ਕਿੰਨੀ ਕੁ ਟਾਈਮ ਪੁਰਾਣੀ ਹੋਣੀ ਇਹ?
ਮਤਲਬ ਰਹਿੰਦੇ ਪੂਰੇ ਆ। ਸਾਹਮਣਾ ਸਾਹਮਣਾ ਬਣਾ ਲਾਂਗੇ ਬੜੀ ਗਾਣੇ ਇੱਧਰ ਫੋਟੋ
ਉੱਪਰਲੀ ਸਾਈਡ ਜੀ ਪੁਰਾਣਾ ਨਿੰਮ ਆ ਜੀ ਇਹ। ਹੁਣ ਤੁਹਾਨੂੰ ਦਿਖਾਉਣੇ ਉਹਦੇ ਨਾਲ ਵਾਲੀ ਕੋਠੀ ਜੀ, ਇਹਦੀ ਮੁਰੰਮਤ ਵਗੈਰਾ ਕਰਤੀ ਆ ਬੈਠਣ ਵਾਸਤੇ ਬਜ਼ੁਰਗਾਂ ਦੇ।
ਬੰਦਾ ਯੂਟਿਊਬਰ ਆ, ਯੂਟਿਊਬਰ ਆ ਬੰਦਾ।
ਆਹ ਤੁਸੀਂ ਵੀਡੀਓ ਦੇਖ ਸਕਦੇ ਹੋ ਸਾਹਮਣੇ ਪੁਰਾਣੀ ਕੋਠੀ ਨੂੰ ਨਵੀਂ ਲੁੱਕ ਦਿੱਤੀ ਹੋਈ ਹੈ ਜੀ।
ਇਹ ਮਤਲਬ ਪੁਰਾਣੀ ਚੀਜ਼ਾਂ ਵੀਡੀਓ ਬਣਾਉਂਦਾ ਵਾ, ਬਹੁਤ ਪੁਰਾਣੀ।
ਇੱਥੋਂ ਪਤਾ ਲੱਗਦਾ ਜੀ ਸਾਂਭ ਸੰਭਾਲ ਦੇ ਸਾਰੀ ਚੀਜ਼ਾਂ ਬਚ ਜਾਂਦੀਆਂ ਨੇ। ਆਹ ਦੇਖੋ ਜੀ ਪੁਰਾਣਾ ਗੇਟ, ਐਂਟਰੀ ਗੇਟ, ਉੱਪਰ ਪੌੜੀਆਂ ਚੜ੍ਹਦੀਆਂ ਨੇ।
ਜਾਂਦੇ ਅੱਗੇ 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 ਜਾਂਦੇ ਨਾ ਨਾ ਨਾ।
ਆਹ ਇਹਦੀ ਬੈਕ ਸਾਈਡ ਆਈ।
ਹਾਂ ਜੀ, ਸਾਈਡ
ਤੇ ਆਹ ਉਹ ਜਿਹੜੀ ਤੁਹਾਨੂੰ ਪੁਰਾਣੀ ਕੋਠੀ ਦਿਖਾਈ ਸੀਗੀ, ਉਹਦੀ ਬੈਕ ਸਾਈਡ ਆਈ।
ਇਹ ਸਾਰਾ ਇਕੱਠਾ ਹੀ ਸੀਗਾ, ਹੁਣ ਘਰ ਦੇ ਪੈ ਗਏ।
ਇਹ ਇੱਕ ਹੀ ਕੋਠੀ ਹੈ ਜੀ ਦੋਨੇ।
ਇਹ ਸਾਰਾ ਇਦਾਂ ਹੁਣ ਘਰ 'ਚ ਪੈ ਗਏ ਇੱਥੇ।
ਆਹ ਦੇਖੋ ਵੀ ਡਿਜ਼ਾਈਨ ਕੌਲਿਆਂ ਤੇ ਕੱਢੇ ਹੋਏ ਆ ਜਿਹੜੇ। ਆਹ ਪੁਰਾਣਾ ਦਰਵਾਜ਼ਾ ਦੇਖੋ, ਚਗਾਠ।